ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਦਾਸ ਕਰਮਜੀਤ ਸਿੰਘ ਗਿੱਲ, ਜੋ ਲੰਬੇ ਸਮੇਂ ਤੋਂ ਗੁਰਪਤਵੰਤ ਸਿੰਘ ਪੰਨੂ ਵੱਲੋਂ, ਦੇਸ਼ ਵਿਰੋਧੀ ਤਾਕਤਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਚੌਦਾਂ ਅਪ੍ਰੈਲ ਵਾਲੇ ਦਿਨ ਤੱਕ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਪ੍ਰਤਿਮਾ ਜਿਹੜੀ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਸਥਾਪਿਤ ਹੈ, ਉਹ ਨਹੀਂ ਰਹਿਣ ਦਿਆਂਗੇ, ਹਟਾ ਦਿੱਤੀ ਜਾਵੇਗੀ। ਅਸੀਂ ਉਹਨਾਂ ਨੂੰ ਖੁੱਲ੍ਹ ਕੇ ਚੇਤਾਵਨੀ ਦਿੰਦੇ ਹਾਂ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਪੈਰੋਕਾਰ ਡਾਕਟਰ ਭੀਮ ਰਾਓ ਸਾਹਿਬ ਦੀ ਪ੍ਰਤਿਮਾ ਦੀ ਰਾਖੀ ਲਈ ਬੈਠੇ ਹੋਏ ਨੇ। ਜਿੰਨੇ ਹਿੱਕ 'ਚ ਵੱਜਣਾ ਠੋਕ ਵਜਾ ਕੇ ਵੱਜੇ, ਸਾਡੇ ਜਿਉਂਦੇ ਜਿਉ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਪ੍ਰਤਿਮਾ ਵੱਲ ਕੋਈ ਉਂਗਲ ਵੀ ਨਹੀਂ ਕਰ ਸਕਦਾ। ਛੇੜਛਾੜ ਤੇ ਬਹੁਤ ਦੂਰ ਦੀ ਗੱਲ ਆ। ਬਾਕੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਦੀ ਆਵਾਮ ਤੇ ਪੰਜਾਬ ਦੀ ਨੌਜਵਾਨੀ ਨੂੰ ਖਾਸ ਤੌਰ ਤੇ ਅਪੀਲ ਕਰੂੰਗਾ ਕਿ ਉਹ ਕਿਸੇ ਦੇ ਬਹਿਕਾਵੇ 'ਚ ਨਾ ਆਉਣ। ਦੇਸ਼ ਦੀ ਏਕਤਾ, ਅਖੰਡਤਾ ਤੇ ਅਮਨ ਸ਼ਾਂਤੀ ਨੂੰ ਬਹਾਲ ਕਰਨ ਵਾਸਤੇ ਆਓ ਅਸੀਂ ਰਲ ਮਿਲ ਕੇ ਡਾਕਟਰ ਭੀਮ ਰਾਓ ਸਾਹਿਬ ਦੇ ਦਿੱਤੇ ਹੋਏ ਸੰਵਿਧਾਨ ਦੀ ਜਿਹੜੀ ਪਾਲਣਾ ਕਰੀਏ ਤੇ ਅਸੀਂ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਈਏ।
ਕਿਉਂ ਇਸ ਤਰ੍ਹਾਂ ਦੇ ਬਿਆਨ ਦਿੱਤੇ ਜਾਂਦੇ ਆ?
ਦੇਖੋ ਜੀ, ਦੇਸ਼ ਦਾ ਮਾਹੌਲ ਖਰਾਬ ਕਰਨ ਵਾਸਤੇ, ਦੇਸ਼ ਦੀਆਂ ਜਾਤਾਂ ਨੂੰ ਵੰਡਣ ਵਾਸਤੇ ਤੇ ਵੱਖ-ਵੱਖ ਸਮੁਦਾਇ ਨੂੰ ਆਪਸ 'ਚ ਲੜਾਉਣ ਵਾਸਤੇ ਇਹ ਜਿਹੜੀਆਂ ਏਜੰਸੀਆਂ ਦੀਆਂ ਚਾਲਾਂ ਨੇ, ਲੋਕ ਸੂਝਵਾਨ ਹੋ ਚੁੱਕੇ ਨੇ, ਲੋਕ ਕਿਸੇ ਦੇ ਬਹਿਕਾਵੇ 'ਚ ਨਹੀਂ ਆਉਣਗੇ। ਇਹੋ ਹੀ ਮੈਂ ਦੇਸ਼ ਦੀ ਆਵਾਮ ਤੋਂ ਉਮੀਦ ਕਰਦਾ।
ਕਿੰਨੀ ਦੇਰ ਬੈਠੇ ਰਹੋਗੇ?
ਅਸੀਂ ਅੱਜ ਤੜਕਸਾਰ ਤੋਂ ਹੀ ਮੋਰਚਾ ਸਾਂਭਿਆ ਹੋਇਆ। ਸਾਡੇ ਨਾਲ ਸੰਤ ਪੰਕਜਨਾਥ ਸ਼ੇਰਗਿੱਲ ਜੀ ਮਹਾਰਾਜ, ਸਰਪ੍ਰਸਤ ਵਾਲਮੀਕਨ ਸੁਧਾਰ ਸਭਾ, ਤੇ ਉਹਨਾਂ ਦੇ ਸਾਥੀਆਂ ਵੱਲੋਂ ਸਾਡਾ ਪੂਰਨ ਤੌਰ ਤੇ ਸਹਿਯੋਗ ਆ ਤੇ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਜੋ ਪ੍ਰਤਿਮਾ ਹੈ, ਉਹਨਾਂ ਦਾ ਮਾਨ ਸਨਮਾਨ ਬਹਾਲ ਕਰਨ ਵਾਸਤੇ, ਪ੍ਰਤਿਮਾ ਦੀ ਰਾਖੀ ਕਰਨ ਵਾਸਤੇ ਉਰੇ ਬੈਠੇ ਹੋਏ ਆ।
ਤੇ ਕਿੰਨੀ ਦੇਰ ਤੱਕ ਬੈਠੇ ਰਹੋਗੇ?
ਅਸੀਂ ਜੋ ਇਹ ਫੈਸਲਾ ਇਹ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਨਾਲ ਸਲਾਹ ਕਰਕੇ ਅਸੀਂ ਇਹ ਦੱਸ ਸਕਾਂਗੇ, ਪਰ ਹਾਲ ਦੀ ਘੜੀ ਅਸੀਂ ਦਿਨ ਤੇ ਰਾਤ ਦੇ ਲਈ ਫਿਕਰੀ ਪਹਿਰੇ ਤੇ ਬੈਠੇ ਹੋਏ ਹਾਂ।
ਪੰਨੂ ਨੂੰ ਕੀ ਸੁਨੇਹਾ?
ਉਹਨੂੰ ਸਿੱਧੇ ਤੌਰ ਤੇ ਚੇਤਾਵਨੀ ਹੈ, ਬੰਦ ਕਮਰੇ ਦੇ ਵਿੱਚ ਬਿਆਨ ਦੇਣੇ ਸੌਖੇ ਨੇ, ਜੇ ਤੂੰ ਮਾਂ ਦਾ ਦੁੱਧ ਪੀਤਾ, ਅਸਲ ਦੇ ਵਿੱਚ ਇੱਕ ਇਨਸਾਨ ਦੀ ਔਲਾਦ ਹੈ, ਹਿੱਕ 'ਚ ਵੱਜ ਸਿੱਧਾ ਟੱਕਰ। ਪੰਜਾਬ ਦੀ ਜਿਹੜੀ ਜਵਾਨੀ ਹੈ, ਇਹ ਤੈਨੂੰ ਦੱਸ ਦੂ ਕਿ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਜਿਹੜੀ ਪਾਵਨ ਤੇ ਪਵਿੱਤਰ ਧਰਤੀ ਹੈ ਤੇ ਭਾਰਤ ਵਰਸ਼ ਦਾ ਜਿਹੜਾ ਸੰਵਿਧਾਨ ਹੈ, ਉਹਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਵੱਲ ਉਂਗਲ ਚੁੱਕਣ ਵਾਲੇ ਦਾ ਕੀ ਹਸ਼ਰ ਹੁੰਦਾ ਹੈ। ਤੂੰ ਟੱਕਰ, ਤੈਨੂੰ ਮੌਕਾ ਦੱਸੂ ਤੇਰਾ ਹਸ਼ਰ ਕੀ ਹੁੰਦਾ।
ਤਾਂ ਕੌਣ ਹੈ ਇਸ ਦੇ ਪਿੱਛੇ?
ਦੇਖੋ ਜੀ, ਜੋ ਲੋਕ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਭੰਗ ਕਰਨਾ ਚਾਹੁੰਦੇ ਨੇ, ਉਹ ਹੀ ਸ਼ਰਾਰਤੀ ਤੱਤਵ ਨੇ। ਅੱਤਵਾਦ ਦਾ ਨਾ ਤੇ ਕੋਈ ਧਰਮ ਹੁੰਦਾ ਹੈ, ਅੱਤਵਾਦ ਦੀ ਨਾ ਕੋਈ ਜਾਤ ਹੈ। ਅੱਤਵਾਦ ਦਾ ਕੰਮ ਦਹਿਸ਼ਤ ਫੈਲਾਉਣਾ, ਇਹੋ ਦਹਿਸ਼ਤਗਰਦ ਲੋਕ ਹੀ ਅਜਿਹੇ ਮਨ ਘੜਤ ਤੇ ਬੇਬੁਨਿਆਦ ਬਿਆਨ ਜਾਰੀ ਕਰਦੇ ਨੇ।